ਕਿ ਬਾਦਲ ਸਾਹਿਬ ਨੇ ਸਾਡੇ ਗਲੀਆਂ ਬਣਾਤੀਆਂ ਜੀ, ਸਾਡੇ ਜੀ ਨਾਲੀਆਂ ਬਣਾਤੀਆਂ, ਸਾਡੇ ਸੜਕਾਂ ਬਣਾਤੀਆਂ।
ਹੂੰ
ਮੈਂ ਕਿਹਾ ਪੰਥ ਦਾ, ਕੌਮ ਦਾ, ਪੰਜਾਬ ਦਾ ਘਾਣ ਕਿੱਡਾ ਵੱਡਾ ਕਰਤਾ। ਨਾਲੇ ਗਲੀਆਂ, ਨਾਲੀਆਂ, ਸੜਕਾਂ ਜਿਹੜੀਆਂ ਬਣਾਉਣੀਆਂ, ਕੱਸੀਆਂ, ਸੂਏ ਬਾਦਲ ਨੇ ਜੇਬ 'ਚੋਂ ਬਣਾਤਾ। ਲੱਭ ਰਹੇ ਲੋਕ ਸਭਾ ਦੇ ਲਈ ਮੰਤਰੀ ਤਾਰਨੇ ਪੈ ਗਏ ਪੰਜ, ਜਿਹੜੇ ਕਹਿੰਦੇ ਦਰੀਆਂ ਵਾਲੇ, ਪੈਂਚਰ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਰੇਹੜੀਆਂ ਰਿਕਸ਼ਿਆਂ ਨੂੰ ਟਿਕਟਾਂ ਦੇਵਾਂਗੇ, ਆਮ ਬੰਦਿਆਂ ਨੂੰ ਟਿਕਟਾਂ ਦੇਵਾਂਗੇ। ਆਹ ਹਾਲਾਤ ਬਦਲਾਅ ਆਉਂਦ ਲੈ ਫਿਰਦਾ। ਬੋਲਿਆ ਸੀਗਾ ਰਾਜਾ ਵੜਿੰਗ ਜੋ ਉੱਨੀ 'ਚ ਖੜਾ ਹੋਇਆ ਕਿ ਬੇਅੰਤ ਵਰਗਿਆਂ ਨੇ, ਇੰਦਰਾ ਗਾਂਧੀ ਵਰਗਿਆਂ ਨੇ ਇੱਥੇ ਸ਼ਾਂਤੀ ਲਿਆਂਦੀ ਹੈ ਪੰਜਾਬ 'ਚ। ਬੇਅੰਤ ਦੀ ਗੱਲ ਕਰਦਾ ਸੀ, ਬੇਅੰਤ ਨੇ ਸ਼ਾਂਤੀ ਲਿਆਂਦੀ ਹੈ ਪੰਜਾਬ, ਜਿਹਨੇ ਸਾਡਾ ਹਜ਼ਾਰਾਂ ਮੁੰਡਾ ਮਾਰਿਆ। ਜਾਣ ਕੇ ਕਹਿੰਦੇ ਹੁਣ ਵੀ ਸਾਰੀਆਂ ਧਿਰਾਂ ਸਾਡੇ ਵੱਲੋਂ ਆ, ਸਾਡੇ ਵੱਲੋਂ ਆ, ਆਜ਼ਾਦ ਕਿੱਥੋਂ ਖੜਾ ਜਿੱਤ ਲਏਗਾ, ਪਾਰਟੀ ਪਾਰਟੀ ਹੁੰਦੀ ਆ। ਮੈਂ ਕਿਹਾ ਨਹੀਂ, ਕਿਰਦਾਰ ਮਾਰ ਕੇ ਨਹੀਂ, ਪੰਜ ਵੋਟਾਂ ਨਾ ਚਾਹੇ ਪਾਉਣ ਲੋਕ। ਇੱਕ ਇਸ ਹਲਕੇ 'ਚ ਮੈਨੂੰ ਜਿਹੜੀ ਨਵੀਂ ਤੋਂ ਨਵੀਂ ਗੱਲ ਪਤਾ ਲੱਗਦੀ ਹੈ, ਬਾਦਲ ਨੇ ਡਰ ਹੀ ਬਹੁਤ ਆ ਲੋਕਾਂ ਨੂੰ।
ਅੱਛਾ।
ਮੈਂ ਪੁੱਛਦਾ ਭਾਈ ਡੀਜੀਪੀ ਨੂੰ ਸੈਣੀ ਨੂੰ ਕਿਹਨੇ ਲਾਇਆ, ਜਿਹੜੇ ਸਾਡੇ ਕਾਤਲ ਸੀ ਬੁੱਚੜ, ਜਿਨ੍ਹਾਂ ਨੂੰ ਸਾਡੇ ਨੌਜਵਾਨਾਂ ਨੂੰ ਮਾਰਿਆ ਉਹਨਾਂ ਬੁੱਚੜਾਂ ਨੇ, ਉਹਨਾਂ ਨੂੰ ਡੀਜੀਪੀ ਸੈਣੀ ਵਰਗਿਆਂ ਨੂੰ ਕਿਹਨੇ ਲਾਇਆ? ਬਹੁਤ ਪੋਲੀ ਜਿਹੀ ਆਵਾਜ਼ 'ਚ ਕਹਿੰਦੇ ਬਾਦਲ ਸਾਹਿਬ ਨੇ।
ਕੋਈ ਚੇਂਜ ਆਊਗਾ, ਬਦਲਾਅ ਕਿਸ ਤਰ੍ਹਾਂ ਦਾ ਹੋਊਗਾ ਫਿਰ?
ਬਦਲਾਅ ਨੇ ਨਾ ਬਾਈ, ਲੋਕ ਅਕਾਤ ਹੈ ਯਾਰ, ਲੋਕ ਗਾਲਾਂ ਕੱਢਦੇ, ਕਹਿੰਦੇ ਬਾਨਵੇਂ ਤਾਏ ਤੋਂ ਬਾਦਲ ਦੀ ਜੜ ਅਸੀਂ ਪੱਟੀ ਹੈ, ਇਸ ਲੰਬੀ ਹਲਕੇ ਵਾਲੇ ਕਹਿੰਦੇ ਆ, ਪਰ ਕਹਿੰਦੇ ਬਦਲਾਅ ਨੇ ਜਮਾ ਬੇੜਾ ਧੋਤਾ ਯਾਰ।
ਹੂੰ
ਪੋਲੀ ਜਿਹੀ ਆਵਾਜ਼ 'ਚ ਕਹਿੰਦੇ ਬਾਦਲ ਸਾਹਿਬ ਨੇ, ਸਾਹਿਬ ਬਹੁਤ ਕਹਿੰਦੇ ਮਗਰ ਇਹ।
ਤੇ ਫਿਰ ਲੱਗਦਾ ਵੋਟਾਂ ਪਾ ਦੇਣਗੇ ਜੇ ਡਰ ਆ ਤਾਂ ਤੁਸੀਂ ਕਹਿ ਰਹੇ ਹੋ?
ਨਹੀਂ, ਅੰਦਰ ਖਾਤੇ ਇਹਨਾਂ ਲੋਕਾਂ ਦੇ ਵਿੱਚ ਦੇਖੋ, ਮੈਂ ਪਿੰਡ 'ਚ ਜਾਂਦਾ, ਮੇਰਾ ਨੰਬਰ ਵੀ ਲੈ ਲੈਂਦੇ ਬੰਦੇ, ਬਾਦਲਾਂ ਦੇ ਬੜਾ ਜਮਾ ਸੱਜੇ ਖੱਬੇ ਬੰਦੇ ਆ, ਉਹ ਵੀ ਕਹਿੰਦੇ ਆ, ਕਹਿੰਦੇ ਬਾਈ ਕੋਈ ਗੱਲ ਨਹੀਂ, ਉੱਤੋਂ ਜੋ ਮਰਜ਼ੀ ਆ ਇੱਥੇ ਮਰਜ਼ੀ, ਦਿਲੋਂ ਤੁਹਾਡੇ ਨਾਲ ਆ।
ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Sach Bani ਦੇ ਨਾਲ, ਮੈਂ ਰਣਜੀਤ ਗਿੱਲ। ਹਾਂ, ਲੋਕ ਸਭਾ ਦਾ ਆਗਾਜ਼ ਹੋਇਆ, ਉਸ ਨੂੰ ਲੈ ਕੇ Lakha sidhana ਵੀ ਬਠਿੰਡਾ ਤੋਂ ਚੋਣ ਲੜ ਰਹੇ ਨੇ ਤੇ ਪ੍ਰਚਾਰ ਕਰ ਰਹੇ ਨੇ ਤੇ ਪਿੰਡਾਂ ਦੇ ਵਿੱਚ ਜਾ ਰਹੇ ਨੇ। ਕਿਸ ਤਰ੍ਹਾਂ ਦਾ ਰਿਸਪੌਂਸ ਆ ਰਿਹਾ, ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਲੱਖੇ ਬਾਈ, ਕਿਸ ਤਰ੍ਹਾਂ ਦਾ ਰਿਸਪੌਂਸ ਆ ਰਿਹਾ ਜਿਸ ਤੇ ਜਾ ਰਹੇ ਹੋ?
ਵਾਹਿਗੁਰੂ ਜੀ ਕੀ ਫਤਿਹ ਜੀ। ਫਿਲਹਾਲ ਤਾਂ ਬਈ ਲੋਕ ਬਹੁਤ ਸਾਥ ਦੇ ਰਹੇ ਆ, ਬਹੁਤ ਪਿਆਰ ਮਿਲ ਰਿਹਾ।
ਹੂੰ
ਜਿੰਨਾ ਪਿੰਡਾਂ ਜਾਨਾ, ਜਿੱਥੇ ਵੀਹ ਵੀਹ ਬੰਦੇ ਵੀ ਨਹੀਂ ਇਕੱਠੇ ਹੁੰਦੇ ਲੋਕਾਂ ਦੇ, ਸਿਆਸੀਦਾਨਾਂ ਦੇ, ਸਿਆਸੀ ਬੰਦਿਆਂ ਦੇ ਆਉਣ ਤੇ, ਉੱਥੇ ਸੈਂਕੜੇ ਬੰਦੇ ਆ ਰਹੇ ਆ। ਲੋਕ ਬਹੁਤ ਵਧੀਆ ਗੱਲ ਵੀ ਸੁਣ ਰਹੇ ਆ। ਮੈਂ ਇੱਕ ਪਿੰਡ 'ਚ ਘੰਟਾ ਬੋਲਦਾ, ਸਾਰੇ ਮੁੱਦੇ ਮੈਂ ਰੱਖਦਾ ਲੋਕਾਂ ਅੱਗੇ, ਪਾਣੀਆਂ ਦੇ, ਬੋਲੀ ਦੇ, ਇਤਿਹਾਸ ਦੇ, ਜ਼ਮੀਨਾਂ ਨਾ ਵੇਚੋ, ਪ੍ਰਵਾਸ ਨਾ ਕਰੋ, ਨਸ਼ਿਆਂ ਨੂੰ ਲੈ ਕੇ ਪਿੰਡਾਂ ਦੇ ਭਾਈਚਾਰੇ ਕਾਇਮ ਕਰੋ, ਗੁਰੂ ਘਰ ਇੱਕ ਕਰੋ, ਸਿਵੇ ਇਕੱਠੇ ਕਰੋ, ਭਈਆਂ ਦੀਆਂ ਪਿੰਡਾਂ 'ਚ ਵੋਟਾਂ ਨਾ ਬਣਨ ਦਿਓ, ਆਪਣੇ ਬੰਦਿਆਂ ਨੂੰ ਰੁਜ਼ਗਾਰ ਦਿਓ।
ਜੀ,
ਇਹ ਸਾਰੀਆਂ ਗੱਲਾਂ ਲੈ ਕੇ ਮੈਂ ਲੋਕਾਂ 'ਚ ਜਾ ਰਿਹਾ। ਲੋਕਾਂ ਦਾ ਬਹੁਤ ਵਧੀਆ ਸਾਥ ਆ, ਬਹੁਤ ਵਧੀਆ ਹੰਗਾਰਾ ਹੈ। ਇਹਦਾ ਲੋਕ ਕਹਿੰਦੇ ਬਈ ਅਸੀਂ ਤਾਂ ਗੱਲਾਂ ਹੀ ਨਹੀਂ ਸੁਣੀਆਂ ਇਹੋ ਜਿਹੀਆਂ ਕਦੇ, ਜੋ ਗੱਲਾਂ ਤੂੰ ਦੱਸ ਰਿਹਾ ਕਿ ਜਿਵੇਂ ਦੱਸਦਾ ਵੀ ਸਾਡੀਆਂ ਨਿਸ਼ਾਨੀਆਂ ਕਿਵੇਂ ਉਟਾ ਰਹੇ ਨੇ, ਢਾਹ ਰਹੇ ਨੇ ਵਿਰਾਸਤਾਂ ਨੂੰ, ਇਮਾਰਤਾਂ ਨੂੰ, ਕਿਤਾਬਾਂ 'ਚੋਂ ਇਤਿਹਾਸ ਬਦਲ ਰਹੇ ਨੇ, ਗੁਰਬਾਣੀ 'ਚੋਂ ਬਦਲਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ।
ਇਹ ਸਾਰੀਆਂ ਗੱਲਾਂ। ਬੋਲੀ ਦੀ ਗੱਲ ਮੈਂ ਪੁੱਛਦਾ ਵੀ ਸਕੂਲਾਂ ਜਾਂਦੇ ਹੋ? ਨਹੀਂ ਜੀ। ਮੈਂ ਭਾਈ ਜਾਓ, ਆਪਣੇ ਜਵਾਕਾਂ ਦੇ ਘਰੇ ਆ ਕੇ ਪੁੱਛਿਆ ਕਰੋ ਕਿਤਾਬਾਂ ਕਿਹੜੀਆਂ ਪੜ੍ਹਾਉਂਦੇ ਆ ਇਤਿਹਾਸ ਦੀਆਂ, ਕੀ ਕਾਪੀ ਦੇਖਿਆ ਕਰੋ ਰੋਜ਼ ਖੋਲ੍ਹ ਕੇ, ਕੀ ਲਿ- ਲਿਖਾਉਂਦੇ ਆ, ਕੀ ਸਿਖਾਉਂਦੇ ਆ। ਸੋ ਇਹ ਸਾਰੀਆਂ ਗੱਲਾਂ ਲੋਕਾਂ ਨੂੰ ਜਦੋਂ ਮੈਂ ਦੱਸਦਾ, ਉਹ ਕਹਿੰਦੇ ਬਿਲਕੁਲ ਗੱਲ ਸਹੀ ਹੈ, ਬਾਕੀ ਸਾਡੀ ਬੋਲੀ, ਸਾਡਾ ਇਤਿਹਾਸ, ਸਾਡਾ ਵਿਰਸਾ, ਸਾਡੀ ਸੱਭਿਅਤਾ ਖਤਰੇ 'ਚ ਹੈ, ਸਾਡੇ ਪੌਣ ਪਾਣੀ ਖਤਰੇ 'ਚ ਹੈ, ਇਹਦੇ ਲਈ ਉੱਠ ਕੇ ਲੜਨ ਦੀ ਲੋੜ ਆ।
ਬਦਲਾਅ ਨੂੰ ਲੋਕਾਂ ਨੇ ਵੋਟਾਂ ਪਾਈਆਂ, ਬਾਨਵੇਂ ਚੁਣ ਕੇ ਭੇਜੇ, ਬਦਲਾਅ ਨੂੰ ਲੋਕ ਹੁਣ ਉਸੇ ਨੂੰ ਗਾਲਾਂ ਕੱਢ ਰਹੇ ਆ। ਪੋਲੀਟੀਕਲ ਸਿਸਟਮ ਦਾ ਲੱਗਦਾ ਕੋਈ ਚੇਂਜ ਆਊਗਾ? ਬਦਲਾਅ ਕਿਸ ਤਰ੍ਹਾਂ ਦਾ ਹੋਊਗਾ ਫਿਰ?
ਬਦਲਾਅ ਨੇ ਨਾ ਬਾਈ, ਲੋਕ ਅਕਾਤ ਹੈ ਯਾਰ, ਲੋਕ ਗਾਲਾਂ ਕੱਢਦੇ, ਕਹਿੰਦੇ ਬਾਨਵੇਂ ਤਾਂ ਆਏ ਤੋਂ ਬਾਦਲ ਦੀ ਜੜ ਅਸੀਂ ਪੱਟੀ ਹੈ, ਇਸ ਲੰਬੀ ਹਲਕੇ ਵਾਲੇ ਕਹਿੰਦੇ ਆ।
ਹੂੰ
ਪਰ ਕਹਿੰਦੇ ਬਦਲਾਅ ਨੇ ਜਮਾ ਬੇੜਾ ਧੋਤਾ ਯਾਰ, ਗੱਲਾਂ ਦਾ ਕੜਾਹ ਕੱਲੀਆਂ ਦਾ। ਇੱਥੇ ਖੁੱਡੀਆਂ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਜੀ ਇੱਥੋਂ ਦੇ ਉਮੀਦਵਾਰ ਨੇ, ਇੱਥੋਂ ਪਹਿਲਾਂ ਉਹ ਐਮ ਐਲ ਏ ਵੀ ਨੇ, ਮੰਤਰੀ ਵੀ ਨੇ ਪੰਜਾਬ ਸਰਕਾਰ 'ਚ, ਉਹ ਵੀ ਨਹੀਂ ਕਦੇ ਆ ਕੇ ਉਹਨਾਂ ਨੇ ਲੋਕਾਂ ਦੀ ਬਾਤ ਪੁੱਛੀ। ਤੇ ਲੋਕ ਅੱਕੇ ਹੋਏ ਨੇ ਬਦਲਾਅ ਤੋਂ ਤਾਂ, ਪਰ ਅੱਕੇ ਵੇ ਲੋਕ ਬਾਦਲਾਂ ਤੋਂ ਵੀ ਆ।
ਹੂੰ
ਉਹ ਮੈਂ ਹੈਰਾਨ ਆ ਇੱਕ ਇਸ ਹਲਕੇ 'ਚ ਮੈਨੂੰ ਜਿਹੜੀ ਨਵੀਂ ਤੋਂ ਨਵੀਂ ਗੱਲ ਪਤਾ ਲੱਗਦੀ ਹੈ, ਬਾਦਲਾਂ ਦੀ ਡਰ ਹੀ ਬਹੁਤ ਆ ਲੋਕਾਂ ਨੂੰ।
ਅੱਛਾ,
ਮੈਂ ਪੁੱਛਦਾ ਭਾਈ ਡੀਜੀਪੀ ਨੂੰ ਸੈਣੀ ਨੂੰ ਕਿਹਨੇ ਲਾਇਆ, ਜਿਹੜੇ ਸਾਡੇ ਕਾਤਲ ਸੀ ਬੁੱਚੜ, ਜਿਨ੍ਹਾਂ ਨੂੰ ਸਾਡੇ ਨੌਜਵਾਨਾਂ ਨੂੰ ਮਾਰਿਆ ਉਹਨਾਂ ਬੁੱਚੜਾਂ ਨੇ, ਉਹਨਾਂ ਨੂੰ ਡੀਜੀਪੀ ਸੈਣੀ ਵਰਗਿਆਂ ਨੂੰ ਕਿਹਨੇ ਲਾਇਆ? ਬਹੁਤ ਪੋਲੀ ਜਿਹੀ ਆਵਾਜ਼ 'ਚ ਕਹਿੰਦੇ ਬਾਦਲ ਸਾਹਿਬ ਨੇ, ਸਾਹਿਬ ਬਹੁਤ ਕਹਿੰਦੇ ਮਗਰ ਇਹ।
ਤੇ ਫਿਰ ਲੱਗਦਾ ਵੋਟਾਂ ਪਾ ਦੇਣਗੇ ਜੇ ਡਰ ਆ ਤਾਂ ਤੁਸੀਂ ਕਹਿ ਰਹੇ ਹੋ?
ਨਹੀਂ ਅੰਦਰ ਖਾਤੇ ਇਹਨਾਂ ਲੋਕਾਂ ਦੇ ਵਿੱਚ ਦੇਖੋ, ਮੈਂ ਪਿੰਡ 'ਚ ਜਾਂਦਾ, ਮੇਰਾ ਨੰਬਰ ਵੀ ਲੈ ਲੈਂਦੇ ਬੰਦੇ, ਬਾਦਲਾਂ ਦੇ ਬੜਾ ਜਮਾਂ ਸੱਜੇ ਖੱਬੇ ਬੰਦੇ ਆ, ਉਹ ਵੀ ਕਹਿੰਦੇ ਆ, ਕਹਿੰਦੇ ਬਾਈ ਕੋਈ ਗੱਲ ਨਹੀਂ, ਉੱਤੋਂ ਜੋ ਮਰਜ਼ੀ ਆ ਇੱਥੇ ਮਰਜ਼ੀ, ਦਿਲੋਂ ਤੁਹਾਡੇ ਨਾਲ ਆ।
ਹੂੰ
ਅੰਦਰ ਤਾਂ ਲੋਕਾਂ ਦੀ ਤੜਫ ਹੈਗੀ ਆ ਨਾ, ਜੋ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਹ ਲੋਕ ਭੁੱਲੇ ਨਹੀਂ ਤੇ ਨਾ ਭੁੱਲਣਾ। ਜਿਹੜਾ ਗੁਰੂ ਦਾ ਸਿੱਖ ਹੈ, ਜਿਹੜਾ ਉਹਦਾ ਪੁੱਤ ਹੈ, ਉਹ ਨਹੀਂ ਭੁੱਲੂਗਾ ਗੱਲ ਨੂੰ। ਪਰ ਫਿਰ ਵੀ ਇਹ ਐਡਾ ਦਬਦਬਾ ਬਣਾਈ ਬੈਠੇ ਆ ਕਿ ਲੋਕ ਇਹਨਾਂ ਦੀਆਂ ਗੱਲਾਂ ਮਤਲਬ ਕਿ ਲੋਕਾਂ ਨੂੰ ਲੱਗਦਾ ਵੀ ਫੋਟੋ ਨਾ ਖਿੱਚ ਕੇ ਕੋਈ ਭੇਜ ਦੇ ਬਾਦਲਾਂ ਕੋਲੇ, ਵੀ ਕੋਈ ਬੰਦਾ ਲੱਖੇ ਨਾਲ ਖੜਾ ਗੱਲ ਕਰਦਾ ਸੀ, ਕੋਈ ਨੰਬਰ ਲਿਖਾਈ ਜਾਂਦਾ ਸੀ, ਕੋਈ ਫੋਟੋ ਲਿਖਾਈ ਜਾਂਦਾ ਸੀ।
ਹੂੰ
ਅੰਦਰ ਖਾਤੇ ਬਹੁਤ ਲੋਕ ਫੋਨ ਕਰਦੇ ਆ, ਨੰਬਰ ਲੈ ਲੈਂਦੇ ਆ, ਉਹ ਕਹਿੰਦੇ ਬਾਈ ਕੋਈ ਗੱਲ ਨਹੀਂ, ਪਰਵਾਹ ਨਾ ਕਰੋ, ਤੁਹਾਡੇ ਨਾਲ ਆ। ਹੰਗਾਰਾ ਬਹੁਤ ਵਧੀਆ। ਬਾਕੀ ਬਾਈ ਆਪਾਂ ਮਿਹਨਤ ਕਰਨੀ ਆ, ਫਲ ਪਰਮਾਤਮਾ ਨੇ ਲਾਉਣਾ। ਮੈਂ ਮੈਂ ਇੱਕੋ ਹੀ ਗੱਲ ਕਹਿਣਾ, ਮੈਂ ਕਿਹਾ ਬਾਈ ਜੇ ਮੈਂ ਐਮ ਐਲ ਏ ਐਮ ਪੀਆਂ ਦੀ ਗੱਲ ਹੁੰਦੀ ਨਾ, ਤਾਂ ਐਮ ਐਲ ਏ ਤਾਂ ਮੈਂ ਬਾਈ 'ਚ ਹੀ ਬਣ ਜਾਂਦਾ। ਭਗਵੰਤ ਹੀ ਮੈਨੂੰ ਪੰਜ ਟਿਕਟਾਂ ਦਿੰਦਾ ਸੀਗਾ, ਮੁੱਖ ਮੰਤਰੀ ਚਿਹਰਾ ਨਹੀਂ ਸੀ ਬਣਾਇਆ ਭਗਵੰਤ।
ਹੁਣ ਵੀ ਕੋਈ ਆਫਰ ਆਇਆ? ਹੁਣ ਵੀ
ਹੁਣ ਵੀ ਹੁਣ ਵੀ ਪਰਮਾਤਮਾ ਨੂੰ ਹਾਜ਼ਰ ਜਾਣ ਕੇ ਕਹਿ ਰਹੇ ਹਾਂ, ਹੁਣ ਵੀ ਸਾਰੀਆਂ ਧਿਰਾਂ ਸਾਡੇ ਵੱਲੋਂ ਆ, ਸਾਡੇ ਵੱਲੋਂ ਆ, ਆਜ਼ਾਦ ਕਿੱਥੋਂ ਖੜਾ ਜਿੱਤ ਲਏਗਾ, ਪਾਰਟੀ ਪਾਰਟੀ ਹੁੰਦੀ ਆ। ਮੈਂ ਕਿਹਾ ਨਹੀਂ, ਕਿਰਦਾਰ ਮਾਰ ਕੇ ਨਹੀਂ ਪੰਜ ਵੋਟਾਂ ਨਾ ਚਾਹੇ ਪਾਉਣ ਲੋਕ। ਜੇ ਮੈਂ ਕਿਰਦਾਰ ਹੀ ਮਾਰ ਲਿਆ, ਤੁਹਾਡੇ ਨਾਲ ਹੀ ਜੁੜ ਗਿਆ, ਪਟਾ ਹੀ ਪਵਾ ਲਿਆ ਤੁਹਾਡੇ ਗਲ ਤੁਹਾਡਾ ਮੈਂ ਗਲ 'ਚ, ਤਾਂ ਮੈਂ ਪੰਜਾਬ ਦੀ ਗੱਲ ਨਹੀਂ ਕਰ ਸਕਦਾ। ਫਿਰ ਲੜੂੰਗਾ, ਨੰਗੇ ਧੜ ਹੋ ਕੇ ਲੜੂੰਗਾ, ਕੋਈ ਗੱਲ ਨਹੀਂ। ਇਹ ਸ਼ਾਇਦ ਲੋਕ ਮੇਰੀ ਗੱਲ ਨੂੰ ਸਮਝ ਜਾਣ ਤੇ ਫਤਵਾ ਦੇਣ ਹੱਕ 'ਚ। ਤੇ ਮੈਂ ਇਹੀ ਗੱਲ ਕਹਿਣਾ ਵੀ ਚੰਗੇ ਬੰਦੇ ਜਿਤਾ ਕੇ ਲੋਕ ਸਭਾ ਭੇਜੋ ਬਈ। ਸਾਡੇ ਜਿਹੜੇ ਉੱਥੇ ਪਾਣੀਆਂ ਦੀ, ਸਾਡੇ ਜਿੰਨੇ ਪੰਜਾਬ ਦੇ ਹੱਕ ਨੇ, ਰਾਜਧਾਨੀਆਂ ਦੀ, ਸਾਡੀ ਬੋਲੀ ਦੀ ਗੱਲ, ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ, ਸਾਡੇ ਜਿੰਨੇ ਤਮਾਮ ਮਸਲੇ ਪੰਜਾਬ ਦੇ ਹਲੇ ਉਲਝੇ ਹੋਏ ਨੇ, ਕੋਈ ਬੰਦਾ ਬੋਲਦਾ ਸੁਣਿਆ ਲੋਕ ਸਭਾ 'ਚ? ਸੁਖਬੀਰ ਸਿੰਘ ਬਾਦਲ ਹੈ, ਵੀਹ ਪਰਸੈਂਟ ਹਾਜ਼ਰੀ ਹੈ ਲੋਕ ਸਭਾ 'ਚ। ਫਿਰ ਬਣਦੇ ਕਾਹਦੇ ਲਈ? ਜਾਣੇ ਨਹੀਂ ਉੱਥੇ, ਗੱਲ ਹੀ ਨਹੀਂ ਠਾਉਣੀ ਜਾ ਕੇ ਪੰਜਾਬ ਦੀ, ਕਾਹਦੇ ਲਈ ਬਣਦੇ ਆ? ਕਿਉਂ ਬੋਝ ਬਣਦੇ ਆ ਲੋਕਾਂ ਤੇ?
ਤੇ ਇਹ ਇਸ ਲਈ ਮੈਂ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਬਾਈ ਸਾਥ ਦਿਓ ਇੱਕ ਵਾਰੀ।
ਜਿਹੜੇ ਕੈਂਡੀਡੇਟ ਐਲਾਨੇ ਨੇ ਉਹਨਾਂ ਨੂੰ ਕਿਵੇਂ ਦੇਖਦੇ ਹੋ? ਜੇ ਕਹਿੰਦੇ ਸੀ ਕਿ ਦਰੀਆਂ ਵਿਛਾਉਣ ਵਾਲੇ ਹੋਣਗੇ, ਥੱਲੜੇ ਲੈਵਲ ਦੇ ਹੋਣਗੇ।
ਹਾਂ ਬਿਲਕੁਲ, ਇਹ ਦੇਖੋ ਹਾਲਾਤ ਇਹਨਾਂ ਕੋਲੇ ਉਮੀਦਵਾਰ ਹੀ ਨਹੀਂ ਮਿਲੇ ਯਾਰ, ਮੰਤਰੀ ਖੜੇ ਕਰਨੇ ਪੈ ਗਏ, ਦੂਜੀਆਂ ਪਾਰਟੀਆਂ ਚੋਂ ਲਿਆ ਕੇ ਬੰਦੇ ਮਸ਼ੀਨਾਂ ਵੀ ਦੀ ਲੰਘਾ ਕੇ ਸਾਫ਼ ਸੁਥਰੇ ਕਰਕੇ ਉਹ ਹੁਣ ਉਹ ਬੜੇ ਇਮਾਨਦਾਰ ਹੋ ਗਏ।
ਵਾਸ਼ਿੰਗ ਮਸ਼ੀਨ ਇਹਨਾਂ ਕੋਲੇ ਆ ਗਈ ਜਿਹੜੇ ਬੀਜੇਪੀ ਵਾਲੇ ਸੀ।
ਹਾਂ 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 ਉਹ ਕਹਿੰਦੇ ਸੀ ਆਪਰੇਸ਼ਨ ਲੋਟਸ ਚਲਾਇਆ ਬੀਜੇਪੀ ਨੇ, ਸਾਡੇ ਬੰਦੇ ਖਰੀਦ ਰਹੀ ਆ ਬੀਜੇਪੀ। ਹੁਣ ਇਹ ਕੀ ਕਰ ਰਹੇ ਆ? ਰਿੰਕੂ ਰੰਕੂ ਵਰਗੇ ਹੋਰ ਕਿੰਨੇ ਬੰਦੇ, ਜੇਪੀ ਵਰਗੇ ਜਾਂ ਹੋਰ ਕਿੰਨੇ ਬੰਦੇ ਆਏ ਜਿਨ੍ਹਾਂ ਨੂੰ ਉਹ ਚੱਬੇ ਵਾਲਾ ਉਹ ਜਿਹੜਾ ਰਾਜਕੁਮਾਰ, ਉਹ ਜਿਹੜਾ ਕੁਝ ਦਿਨ ਪਹਿਲਾਂ ਸੰਗਲ ਜਿਹਾ ਚੱਕੀ ਫਿਰਦਾ ਸੀ ਵਿਧਾਨ ਸਭਾ ਦੇ ਵਿੱਚ, ਕਰਜ਼ੇ ਦੀ ਪੰਡ ਚੱਕੀ ਫਿਰਦਾ ਸੀ, ਹੁਣ ਉਹ ਲੈ ਗਿਆ ਕਰਜ਼ਾ।
ਹੂੰ ਕਰਜ਼ੇ ਦੀ ਪੰਡ ਵੀ ਚੱਕੀ। ਹੂੰ
ਜਾਣੀ ਇਹਨਾਂ ਨੂੰ ਹੈਰਾਨੀ ਦੀ ਗੱਲ ਹੈ ਵੀ ਤੇਰਾਂ ਬੰਦੇ ਨਹੀਂ ਪੰਜਾਬ 'ਚ ਲੱਭ ਰਹੇ ਲੋਕ ਸਭਾ ਦੇ ਲਈ, ਮੰਤਰੀ ਤਾਰਨੇ ਪੈ ਗਏ ਪੰਜ, ਜਿਹੜੇ ਕਹਿੰਦੇ ਦਰੀਆਂ ਵਾਲੇ, ਪੈਂਚਰ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਰੇਹੜੀਆਂ ਰਿਕਸ਼ਿਆਂ ਨੂੰ ਟਿਕਟਾਂ ਦੇਵਾਂਗੇ, ਆਮ ਬੰਦਿਆਂ ਨੂੰ ਟਿਕਟਾਂ ਦੇਵਾਂਗੇ। ਆਹ ਹਾਲਾਤ ਬਦਲਾਅ ਆਉਂਦਾ ਲੈ ਫਿਰਦਾ।
ਹਰਸਿਮਰਤ ਕੌਰ ਬਾਦਲ ਦੇ ਨਾਲ ਕਹਿੰਦੇ ਅੰਮ੍ਰਿਤਾ ਵੜਿੰਗ ਦੀ ਵੀ ਚਰਚਾ ਹੋ ਰਹੀ ਹੈ, ਕਿਵੇਂ ਲੱਗਦਾ ਵੀ ਉਹ ਮੁਕਾਬਲਾ ਦੇ ਪਾਉਂਗੇ? ਦੋਵੇਂ ਪ੍ਰਧਾਨ ਨੇ।
ਦੇਖੋ ਗੱਲ ਜਿੱਥੋਂ ਤੱਕ ਰਾਜੇ ਵੜਿੰਗ ਦੀ ਆ, ਜੇ ਤਾਂ ਹੁਣ ਸਾਡੇ ਉਹੀ ਗੱਲ ਬਾਦਲਾਂ ਵਾਲੀ ਆ, ਜੇ ਅਸੀਂ ਬਾਦਲਾਂ ਦੀਆਂ ਕਰਾਈਆਂ ਬੇਅਦਬੀਆਂ ਭੁੱਲ ਸਕਦੇ ਹਾਂ, ਜੇ ਅਸੀਂ ਬਾਦਲਾਂ ਦੀਆਂ ਕੀਤੀਆਂ ਜੋ ਵਧੀਕੀਆਂ ਨੇ ਪੰਜਾਬ ਨਾਲ, ਪੰਥ ਨਾਲ, ਕੌਮ ਨਾਲ, ਉਹ ਭੁੱਲ ਸਕਦੇ ਹਾਂ, ਤੇ ਫਿਰ ਰਾਜੇ ਵੜਿੰਗ ਦੇ ਤਾਂ ਗੁਨਾਹ ਵੀ ਕਿੰਨੇ ਨੇ।
ਹੂੰ
ਰਾਜੇ ਵੜਿੰਗ ਨੇ ਵੀ ਤਾਂ ਉਹ ਕਮਲਨਾਥ ਨੂੰ ਜਾ ਕੇ ਉੱਥੇ ਸਪੋਰਟ ਕਰਤੀ ਸੀਗੀ, ਕਹਿੰਦਾ ਸੀਗਾ ਮੈਂ ਤਾਂ ਇਹਦੇ ਖਿਲਾਫ ਕੋਈ ਐਫ ਆਈ ਆਰ ਨਹੀਂ ਦੇਖੀ, ਕਿਹਨੇ ਸਿੱਖਾਂ ਦਾ ਕਤਲੇਆਮ ਕਰਾਇਆ।
ਹੂੰ
ਉੱਨੀ ਦੀਆਂ ਚੋਣਾਂ ਦੇ ਵਿੱਚ ਇੱਥੇ ਬੋਲਿਆ ਸੀਗਾ ਰਾਜਾ ਵੜਿੰਗ, ਜਦੋਂ ਉੱਨੀ 'ਚ ਖੜਾ ਹੋਇਆ, ਕਿ ਬੇਅੰਤ ਵਰਗਿਆਂ ਨੇ, ਇੰਦਰਾ ਗਾਂਧੀ ਵਰਗਿਆਂ ਨੇ ਇੱਥੇ ਸ਼ਾਂਤੀ ਲਿਆਂਦੀ ਆ ਪੰਜਾਬ 'ਚ। ਬੇਅੰਤ ਦੀ ਗੱਲ ਕਰਦਾ ਸੀ, ਬੇਅੰਤ ਨੇ ਸ਼ਾਂਤੀ ਲਿਆਂਦੀ ਆ ਪੰਜਾਬ, ਜਿਹਨੇ ਸਾਡਾ ਹਜ਼ਾਰਾਂ ਮੁੰਡਾ ਮਾਰਿਆ। ਤੇ ਅੰਮ੍ਰਿਤਪਾਲ ਬਾਰੇ ਵੀ ਕਿੰਨੇ ਪਿੰਡਾਂ 'ਚ ਬੋਲਿਆ, ਆਪਣੇ ਵਿਧਾਨ ਸਭਾ 'ਚ ਬੋਲਿਆ ਕਿ ਇਹ ਇਹ ਮਤਲਬ ਕਿ ਚੱਕ ਕੇ ਅੰਦਰ ਕਿਉਂ ਸੁੱਟਦੇ ਤੁਸੀਂ।
ਹੂੰ
ਸੋ ਹੁਣ ਕਿਹੜੇ ਮੂੰਹ ਨਾਲ ਆ ਕੇ ਲੋਕਾਂ 'ਚ ਵੜਨਗੇ, ਕਿਹੜੇ ਮੂੰਹ ਨਾਲ ਲੋਕਾਂ 'ਚ ਆ ਕੇ ਵੋਟਾਂ ਲੈਣਗੇ? ਇਹ ਤੋਂ ਇਲਾਵਾ ਹੋਰ ਕਿੰਨੀਆਂ ਗੱਲਾਂ ਨੇ ਕਾਂਗਰਸ ਦੀਆਂ ਪੁਰਾਣੀਆਂ, ਇਤਿਹਾਸ ਚੱਕ ਕੇ ਦੇਖ ਲਓ ਕਾਂਗਰਸ ਦਾ, ਅੱਸੀ ਤੋਂ ਲੈ ਕੇ ਪਚਾਨਵੇਂ ਤੱਕ ਕਿੰਨਾ ਘਾਣ ਕੀਤਾ, ਅੱਗਾਂ ਲਵਾ, ਗੁਰਦੁਆਰੇ ਢਾਹ, ਤਖਤ ਢਾਹ, ਗਲਾਂ ਟਾਇਰ ਪਾ, ਜਵਾਕ ਤੱਕ ਮਾਰਤੇ, ਬੀਬੀਆਂ ਬੱਚੀਆਂ ਦੇ ਬਲਾਤਕਾਰ ਹੋਏ, ਹਜ਼ਾਰਾਂ ਮੁੰਡਾ ਮਾਰਤਾ। ਅਸੀਂ ਤਾਂ ਉਹਨੂੰ ਵੀ ਭੁੱਲ ਗਏ ਸੀਗੇ ਬਾਈ, ਅੱਜ ਵੀ ਭੁੱਲੇ ਬੈਠੇ ਹਾਂ। ਉਦੋਂ ਬਾਅਦ ਦੋ ਵਾਰੀ ਸਰਕਾਰ ਬਣਾਤੀ ਕਾਂਗਰਸ ਦੀ, ਉਹ ਸਾਰੇ ਘਾਣ ਤੋਂ ਬਾਅਦ। ਤੇ ਕੀ ਸਾਡੇ ਲੋਕ ਗੱਲਾਂ ਯਾਦ ਰੱਖਣਗੇ, ਚੇਤੇ ਰੱਖਣਗੇ? ਸਾਡੇ ਲੋਕ ਬਹੁਤ ਛੇਤੀ ਭੁੱਲ ਜਾਂਦੇ, ਯਾਦ ਸ਼ਕਤੀ ਬਹੁਤ ਕਮਜ਼ੋਰ ਆ ਲੋਕਾਂ ਦੀ। ਇਸ ਕਰਕੇ ਲੋਕਾਂ ਨੂੰ ਅਪੀਲ ਕਰਦਾ ਬਾਈ, ਕੌਮਾਂ ਆਪਣੇ ਤੇ ਹੋਏ ਜ਼ੁਲਮਾਂ ਨੂੰ ਹਜ਼ਾਰਾਂ ਸਾਲ ਯਾਦ ਰੱਖਦੀਆਂ ਨੇ, ਭੁੱਲਦੀਆਂ ਨਹੀਂ ਆਪਣੇ ਹੋਏ ਘਾਣ ਨੂੰ। ਅਸੀਂ ਐਡੇ ਐਡੇ ਘਾਣ ਕਰਾ ਕੇ, ਨੁਕਸਾਨ ਕਰਾ ਕੇ ਦਿਨਾਂ 'ਚ ਹੀ ਭੁੱਲ ਜਾਂਦੇ ਹਾਂ, ਆਪਣੇ ਕਾਤਲਾਂ ਨੂੰ ਸਿਰਾਂ 'ਤੇ ਬਿਠਾਉਂਦੇ ਹਾਂ। ਬਾਦਲਾਂ ਨੇ ਕੀ ਨਹੀਂ ਘਾਣ ਕੀਤਾ ਕੌਮ ਦਾ, ਪੰਥ ਦਾ, ਦੱਸ ਦਿਓ। ਜਿਨ੍ਹਾਂ ਨੇ ਵੀ ਸਾਡੇ ਕਤਲੇਆਮ ਕੀਤੇ, ਸਮੇਤ ਸੈਣੀ ਵਰਗੇ ਹੋਣ, ਇਜ਼ਹਾਰ ਆਲਮ ਵਰਗੇ ਹੋਣ, ਜਿਨ੍ਹਾਂ ਨੂੰ ਇਹਨਾਂ ਨੇ ਟਿਕਟਾਂ ਵੀ ਦਿੱਤੀਆਂ, ਵਜ਼ੀਰੀਆਂ ਵੀ ਦਿੱਤੀਆਂ, ਚੇਅਰਮੈਨੀਆਂ ਵੀ ਦਿੱਤੀਆਂ, ਆ ਘੋਟਨੇ ਵਰਗੇ ਜਿਨ੍ਹਾਂ ਨੇ ਜਦਰ ਕੌਂਕੇ ਵਰਗਿਆਂ ਨੂੰ ਸ਼ਹੀਦ ਕੀਤਾ, ਉਹਨਾਂ ਦੇ ਭੋਗਾਂ ਦੇ ਉੱਤੇ ਅੰਤਿਮ ਅਰਦਾਸ ਕਰਨ ਲਈ ਵੀ ਇਹਨਾਂ ਨੇ ਆਪਣੇ ਉੱਥੋਂ ਸ਼੍ਰੋਮਣੀ ਕਮੇਟੀ 'ਤੇ ਦਬਾਅ ਬਣਾ ਕੇ ਗ੍ਰੰਥੀਆਂ ਦੀਆਂ ਡਿਊਟੀਆਂ ਲਵਾਉਂਦੇ ਰਹੇ ਕਿ ਉੱਥੇ ਅਰਦਾਸ ਕਰਕੇ ਆਓ। ਭਾਈ ਬਲਦੇਵ ਸਿੰਘ ਬਡਾਲੇ ਡਿਊਟੀ ਲੱਗੀ, ਉਹਨੇ ਜਵਾਬ ਦਿੱਤਾ ਮੈਂ ਜਾਣਾ ਨਹੀਂ। ਇਹ ਇਹਨਾਂ ਨੂੰ ਉਹਨਾਂ ਦੇ
ਅਕਾਲੀ ਤਾਂ ਸ਼ਰੇ ਅਕਾਲੀ ਤਾਂ ਲੱਖੇ ਬਈ ਸ਼ਰੇਆਮ ਕਹਿੰਦੇ ਆ ਮੈਚ ਫਿਕਸ ਆ ਕਿਤੇ ਨਾ ਕਿਤੇ ਲੱਖੇ ਸਿਧਾਣੇ ਦਾ, ਤਾਂ ਇਸ ਤਰ੍ਹਾਂ ਲੱਗ ਰਿਹਾ ਇੱਧਰ ਸਰਕਾਰ ਦੇ ਨਾਲ ਉੱਤੋਂ ਉੱਤੋਂ ਉਹਦੇ ਵੀ ਹੈਗੇ ਉਹ ਕਰਦੇ ਆ ਵਿਰੋਧ।
ਕਿਹਦੇ ਨਾਲ ਕਿਹਦੇ ਨਾਲ ਮੇਰਾ ਕਿਆ- ਕਿਵੇਂ ਫਿਕਸ ਹੋ? ਫਿਰ ਮੈਂ ਲੜ ਹੀ ਲੈਂਦਾ।
ਹੂੰ
ਫਿਰ ਜੇ ਮੇਰਾ ਮੈਚ ਫਿਕਸ ਹੁੰਦਾ ਤਾਂ ਮੈਂ ਚੋਣ ਹੀ ਉਧਰੋਂ ਲੜ ਲੈਂਦਾ। ਮੈਂ ਤਾਂ ਆਫਰਾਂ ਸੀ, ਫਿਰ ਮੈਂ ਲੜ ਲੈਂਦਾ। ਮੈਂ ਤਾਂ ਉਦੋਂ ਹੀ ਆਫਰਾਂ ਸੀ। ਭਵਾਨੀਗੜ੍ਹ ਮੈਂ, ਸੁੱਖੀ, ਜਗਦੀਪ, ਭਗਵੰਤ ਇਕੱਠੇ ਬੈਠੇ ਚਾਰੇ ਗੱਡੀ 'ਚ। ਭਗਵੰਤ ਨੇ ਇੱਕ ਨਹੀਂ ਪੰਜ ਟਿਕਟਾਂ ਕਹੀਆਂ ਸੀ, ਪੰਜ ਲੜਦਾ। ਇੰਨੀ ਹਨੇਰੀ ਸੀ, ਮੈਂ ਕਿਉਂ ਛੱਡ ਕੇ ਆਇਆ?
ਹੂੰ
ਇਹਦਾ ਮੈਂ ਮਿਠੜੀ ਪਿੰਡ ਗਿਆ, ਸੁਣ ਲਾ ਵੀ ਗੱਲ। ਉਹ ਮੈਨੂੰ ਬਾਈ ਕਹਿੰਦਾ, ਬਾਈ ਤੇਰੇ ਬਾਰੇ ਕੱਲ੍ਹ ਦੀ ਚਰਚਾ ਚੱਲੀ ਇਹਨਾਂ ਨੇ ਪਿੰਡ ਜਾਓ, ਹੁੱਕਾ ਵੀ ਲੱਖੇ ਨੇ ਆਉਣਾ। ਕਹਿੰਦੇ ਲੱਖਾ ਬਾਦਲਾਂ ਤੋਂ ਪੰਜ ਸੌ ਕਰੋੜ ਲੈ ਗਿਆ। ਮੈਂ ਕਿਹਾ ਖੈਰੇ ਨੂੰ ਵੀ ਕਹਿੰਦੇ ਉੱਨੀ ਚ ਵੀ ਤਿੰਨ ਸੌ ਕਰੋੜ ਰੁਪਈਆ ਲੈ ਗਿਆ। ਹੁਣ ਇਹ ਵੀ ਵਰਤਾਂਤ ਸਿਰਜ ਰਹੇ ਆ। ਹੋਰ ਤਾਂ ਹੋਰ ਸੁਣ, ਮੇਰੀ ਕਲਿੱਪ ਚਲਾ ਦਿੰਦੇ ਨੇ ਕੱਟ ਕੇ ਇੱਕ ਪਿੰਡਾਂ 'ਚ ਝਾੜੂ ਵਾਲੇ ਨਾ। ਉਹ ਮੈਂ ਨਰੂਆਣੇ ਪਿੰਡ ਗਿਆ, ਹਾਂ ਉਹ ਜਿੱਥੇ ਮੈਂ ਕਹਿੰਦਾ ਵੋਟਾਂ ਲੈ ਕੇ ਤਿੱਤਰ ਹੋ ਜਾਊਗਾ, ਉਨੀ ਕੁ ਟੋਟਾ ਕੱਟ ਲਿਆ, ਕਲਿੱਪ ਜੀ ਕੱਟ ਲਈ।
ਹਾਂ, ਤਿੱਤਰ ਹੋ ਜੂਗਾ ਕਹਿੰਦਾ।
ਤੇ ਉਹ ਮੈਂ ਗਿਆ ਬੋਲ ਕੇ ਆਇਆ, ਉੱਥੋਂ ਦੇ ਮੁੰਡਿਆਂ ਦਾ ਫੋਨ ਆ ਗਿਆ, ਕਹਿੰਦੇ ਬਾਈ ਸਾਡੇ ਨਾ ਇੱਥੇ ਚਾਰ ਪੰਜ ਮੁੰਡੇ ਝਾੜੂ ਵਾਲੇ ਆਏ, ਬਾਬੇ ਬੈਠੇ ਸੱਤ ਤਾਂਸ ਖੇਡਦੇ, ਉਹਨਾਂ ਨੂੰ ਕਹਿੰਦੇ ਲੱਖਾ ਦੇਖੋ ਜੀ, ਲੱਖੇ ਦੀ ਵੀਡੀਓ ਦਿਖਾਉਣੀ ਹੈ। ਉਹ ਮੈਂ ਕਹਿ ਰਿਹਾ ਵੋਟਾਂ ਲੈ ਕੇ ਤਿੱਤਰ ਹੋ ਜਾਂਗੇ, ਉਹਨਾਂ ਟੋਟਾ ਕੱਟ ਲਿਆ। ਮੈਂ ਇੱਕ ਸੰਦਰਭ ਦੇ ਵਿੱਚ ਸਮਝਾ ਰਿਹਾ ਵੀ ਸਿਆਸੀ ਬੰਦੇ ਕਿਵੇਂ ਮੇਰੇ ਵਰਗੇ ਵੋਟਾਂ ਲੈ ਕੇ ਤਿੱਤਰ ਹੋ ਜਾਂਦੇ। ਲੋਕੋ ਯਕੀਨ ਨਾ ਕਰੋ, ਆਪਣੇ ਪਿੰਡਾਂ ਦੇ ਵਿੱਚ ਜਥੇਬੰਦਕ ਰੂਪ 'ਚ ਇਕੱਠੇ ਹੋ ਜਾਓ, ਪਿੰਡਾਂ ਦੀ ਕਿਸਾਨ ਮਜ਼ਦੂਰ ਮੁਲਾਜ਼ਮ ਦੀ ਜਥੇਬੰਦੀ ਦੇ ਨਾਲ ਜੁੜ ਜਾਓ। ਮੈਂ ਉਦਾਹਰਨ ਦੇ ਜਿਹੜੀ ਲੰਮੀ ਚੌੜੀ Interview ਆ, ਉਹਨਾਂ ਟੋਟਾ ਕੱਟਿਆ, ਫੇਸਬੁੱਕ ਤੇ ਪਾ ਦਿੰਦੇ ਆ, WhatsApp ਗਰੁੱਪਾਂ 'ਚ ਪਾ ਦਿੰਦੇ ਆ, ਬਾਬਿਆਂ ਨੂੰ ਦਿਖਾਉਂਦੇ ਆ ਕੇ। ਉਹ ਬਾਬੇ ਕਹਿੰਦੇ ਅੱਛਾ ਗੱਲਾਂ ਬਹੁਤ ਸਿਆਣੀਆਂ ਕਰਦਾ, ਇਹ ਵੀ ਇਹੋ ਜਿਹਾ।
ਹੂੰ
ਜਾਣੇ ਮੇਰੇ ਖਿਲਾਫ ਹਰ ਤਰ੍ਹਾਂ ਦਾ ਵਰਤਾਂਤ ਸਿਰਜਿਆ ਜਾਣਾ, ਪ੍ਰਾਪੇਗੰਡਾ ਹੋਣਾ ਹੈ। ਮੈਨੂੰ ਕਿਸੇ ਵੀ ਤਰੀਕੇ ਨਾਲ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ। ਇਹ ਗੈਂਗਸਟਰ ਰਿਹਾ ਜੀ, ਇਹ ਮੈਂ ਹਾਂ ਮੁੱਕਰੇ ਨਹੀਂ ਮੈਂ ਤਾਂ ਕਦੇ। ਮੇਰੀਆਂ ਪੁਰਾਣੀਆਂ Interview ਸੁਣ ਲਓ, ਪੰਜ ਚਾਰ ਸਾਲ ਪੁਰਾਣੀਆਂ ਕੱਢ ਕੇ। ਮੈਂ ਜ਼ਿੰਦਗੀ ਆਪਣੀ ਖੁੱਲ੍ਹੀ ਕਿਤਾਬ ਦੀ ਤਰ੍ਹਾਂ ਰੱਖੀ ਹੈ, ਜੋ ਕੀਤਾ ਸਪਸ਼ਟ ਕੀਤਾ ਲੋਕਾਂ ਨੂੰ, ਮੈਂ ਕੌਣ ਸੀ, ਕੀ ਸੀ, ਕਿੱਥੋਂ ਆਇਆ। ਪਰ ਇਹ ਲਗਾਤਾਰ ਯਤਨ ਕਰਨਗੇ ਮੇਰੇ ਖਿਲਾਫ। ਇਹ ਸਾਰਾ ਮਾਹੌਲ, ਇਹ ਵਰਤਾਂਤ ਸਿਰਜਣ ਦਾ, ਇਹ ਫਲਾਣੇ ਨਾਲ ਫਿਕਸ ਹੈ, ਇਹ ਫਲਾਣੇ ਨਾਲ ਫਿਕਸ ਹੈ, ਇਹ ਕਹਾਣੀ ਇਹਨਾਂ ਨੇ ਘੜਨੀ ਆ ਬਾਈ। ਫਿਕਸ ਹੁੰਦਾ ਤਾਂ ਬਾਈ ਮੈਂ ਪਹਿਲਾਂ ਹੀ ਐਮ ਐਲ ਏ ਬਣ ਕੇ, ਮੈਂ ਅੱਜ ਵੀ ਬਣ ਜਾ। ਅੱਜ ਵੀ ਸਾਰੇ ਕਹਿੰਦੇ ਆ ਛੱਡ ਪਰੇ, ਪਾਰਟੀਆਂ ਵੱਡੀਆਂ ਹੁੰਦੀਆਂ, ਇਕੱਲਾ ਕੀ ਕਰੇਗਾ, ਸਾਡੇ ਨਾਲ ਸਾਡੇ ਨਾਲ। ਮੈਂ ਕਿਹਾ ਨਾ, ਕਿਰਦਾਰ ਮਾਰ ਕੇ ਨਹੀਂ, ਚਾਹੇ ਪੰਜਾਹ ਵੋਟਾਂ ਨਾ ਪਾਉਣ। ਮੈਂ ਇੱਕੋ ਉਦਾਹਰਨ ਲੋਕਾਂ ਨੂੰ ਦਿੰਦਾ ਹੁੰਦਾ, ਮੈਂ ਕਿਹਾ ਇਹ ਤੋਂ ਪੰਜਾਹ ਸਾਲ ਪਹਿਲਾਂ ਮੁੱਖ ਮੰਤਰੀ ਕੌਣ ਹੋਇਆ ਜਾਣਦੇ ਹੋ? ਪ੍ਰਧਾਨ ਮੰਤਰੀ ਕੌਣ ਹੋਇਆ ਜਾਣਦੇ ਹੋ? ਕਹਿੰਦੇ ਨਹੀਂ। ਮੈਂ ਕਿਹਾ ਪੰਜ ਸੌ ਸਾਲ ਪਹਿਲਾਂ ਦੁੱਲਾ ਭੱਟੀ ਹੋਇਆ। ਅੱਜ ਵੀ ਲੋਹੜੀਆਂ ਤੇ ਗੀਤ ਗਾਉਂਦੇ ਆ, ਗਥਾਵਾਂ ਸੁਣਾਈਆਂ ਜਾਂਦੀਆਂ, ਕਿੱਸੇ ਕਹਾਣੀਆਂ ਪਿੰਡਾਂ 'ਚ ਪੈਂਦੇ ਆ, ਸੁਣਾਏ ਜਾਂਦੇ ਆ। ਉਹ ਕਿਰਦਾਰ ਸੀ। ਇੱਥੇ ਪੋਜੀਸ਼ਨਾਂ ਤਾਂ ਬਾਈ ਮੰਤਰੀਆਂ ਦੀਆਂ, ਮੁੱਖ ਮੰਤਰੀਆਂ ਦੀਆਂ, ਐਮਪੀਆਂ ਦੀਆਂ, ਪ੍ਰਧਾਨ ਮੰਤਰੀਆਂ ਦੀਆਂ, ਇਹ ਕੁਰਸੀਆਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਉਦੋਂ ਚਿਰ ਹੀ ਲੋਕ ਕੁਰਸੀਆਂ ਨੂੰ ਸਲਾਮ ਕਰਦੇ ਆ ਜਦੋਂ ਤੱਕ ਉਹ ਕੁਰਸੀਆਂ 'ਤੇ ਬੈਠੇ ਆ।
ਕੁਰਸੀਆਂ ਤੋਂ ਲਹਿ ਕੇ ਲੋਕ ਜੁੱਤੀਆਂ ਮਾਰਦੇ ਆ, ਪਰ ਜਿਹੜੇ ਕਿਰਦਾਰਾਂ ਦੇ ਉੱਚੇ ਤੇ ਸੁੱਚੇ ਹੁੰਦੇ ਆ, ਉਹਨਾਂ ਨੂੰ ਲੋਕ ਹਜ਼ਾਰਾਂ ਸਾਲ ਬਾਅਦ ਵੀ ਯਾਦ ਕਰਦੇ ਆ। ਮੈਂ ਇੱਕੋ ਹੀ ਗੱਲ ਕਿਹਾ, ਕਿਰਦਾਰ ਮਾਰ ਕੇ ਨਹੀਂ ਜਾਣਾ ਤੇ ਨਾ ਕਿਰਦਾਰ ਮਾਰ ਕੇ ਕਿਸੇ ਦੇ ਥੱਲੇ ਲੱਗਣਾ ਵੀ ਮੈਂ ਕਿਸੇ ਟਿਕਟ ਲੈ ਕੇ ਲੜਦਾ ਹੋਊਂਗਾ। ਕੋਈ ਗੱਲ ਨਹੀਂ, ਸਮਝ ਜਾਣਗੇ ਮੇਰੀ ਲੋਕ ਸੋਚ ਨੂੰ ਤਾਂ ਮੇਰਾ ਸਾਥ ਦੇਣਗੇ, ਨਾ ਸਮਝਣਗੇ ਕੋਈ ਗੱਲ ਨਹੀਂ ਭਾਈ। ਮੈਂ ਸੁਨੇਹਾ ਤਾਂ ਦਿੰਦਾ ਫਿਰਦਾ ਹੀ ਹਾਂ, ਤੇਰਾਂ ਹਜ਼ਾਰ ਪਿੰਡ 'ਚ ਜਾਣਾ ਮੈਂ ਪੰਜਾਬ ਦੇ 'ਚ, ਮੈਂ ਸਾਰੇ ਪਿੰਡਾਂ 'ਚ ਆਹ ਸੁਨੇਹਾ ਦਿੰਦਾ, ਜ਼ਮੀਨਾਂ ਨਾ ਵੇਚੋ ਓਏ, ਪੰਜਾਬ ਛੱਡ ਕੇ ਨਾ ਭੱਜੋ ਓਏ, ਆਪਣੀ ਧਰਤੀ ਨਾਲ ਟੁੱਟ ਕੇ ਜਿਉਂਦੇ ਨਹੀਂ ਰਹਿਣਾ, ਮਰ ਜਾਓਗੇ।
ਹੂੰ
ਬੋਲੀ ਨਾ ਓਏ ਆਪਣੀ ਛੱਡੋ, ਜੜ ਨਾਲ ਟੁੱਟ ਕੇ ਮਰ ਜਾਓਗੇ। ਸਕੂਲਾਂ 'ਚ ਜਵਾਕਾਂ ਨੇ ਦਸਵੀਂ ਦਸਵੀਂ 'ਚ ਪੜ੍ਹਦੇ ਬਾਈ ਜਵਾਕ ਆ ਸਕੂਲਾਂ 'ਚ, ਪਿੰਡਾਂ ਦੇ ਪਿੰਡਾਂ 'ਚ ਮੈਂ ਪੁੱਛਦਾ ਜੂੜੇ ਸਿਰਾਂ 'ਤੇ ਨੇ, ਏਕਾ ਦੂਆ ਸੌ ਤੱਕ ਨਹੀਂ ਆਉਂਦਾ, ਪਹਾੜੇ ਨਹੀਂ ਆਉਂਦੇ, ਊੜਾ ਆੜਾ ਪੂਰਾ ਲਿਖਣਾ ਨਹੀਂ ਆਉਂਦਾ, ਪਿੰਡਾਂ ਦੇ ਨੌ ਸਹੀ ਪੰਜਾਬੀ 'ਚ ਨਹੀਂ ਲਿਖਣੇ ਆਉਂਦੇ। ਇਹੀ ਮੈਂ ਕਹਿੰਦਾ ਉਹ ਜੇ ਊੜਾ ਨਾ ਬਚਿਆ ਜੂੜਾ ਨਹੀਂ ਬਚਣਾ ਓਏ। ਵੀ ਆਪਣੇ ਜਵਾਕਾਂ ਮਗਰ, ਆਪਣੀਆਂ ਨਸਲਾਂ ਮਗਰ ਜਾ ਕੇ ਪਤਾ ਕਰੋ ਕਿਹੜੇ ਇਤਿਹਾਸ ਨਾਲ ਜੋੜਦੇ ਆ, ਕਿਹੜੀ ਬੋਲੀ ਨਾਲ ਜੋੜਦੇ ਆ। ਇਹੀ ਤੁਹਾਡਾ ਉਹ ਸਰਮਾਇਆ ਜਿਹਨੇ ਅੱਗੇ ਜਾ ਕੇ ਕੌਮ ਦਾ ਭਾਰ ਚੱਕਣਾ, ਇਹ ਵਿਰਾਸਤ ਨੂੰ ਸਾਂਭਣਾ। ਇਹ ਮੇਰੇ ਹੋਕੇ ਨੇ, ਸੁਨੇਹੇ ਨੇ। ਮੈਂ ਜਿਹੜੇ ਪਿੰਡ ਜਾਂਦਾ ਮੈਂ ਸਿਵੇ ਪੁੱਛਦਾ, ਮੈਂ ਗੁਰਦੁਆਰੇ ਪੁੱਛਦਾ।
ਹੂੰ
ਬਹੁਤੇ ਪਿੰਡਾਂ 'ਚ ਕਹਿੰਦੇ ਇੱਕ ਗੁਰਦੁਆਰਾ ਇੱਕ ਸਭਾ, ਚੰਗੀ ਗੱਲ ਆ, ਮੈਂ ਕਿਹਾ ਬਹੁਤ ਵਧੀਆ। ਬਾਹਲੇ ਕਹਿੰਦੇ ਦੋ ਸਿਵੇ, ਬੰਦਾ ਡੋਡੀ ਫੂਕਦੇ ਆ, ਦੋ ਗੁਰਦੁਆਰੇ ਆ, ਚਾਰ ਗੁਰਦੁਆਰੇ ਆ। ਉੱਥੇ ਮੈਂ ਕਹਿਣਾ ਵੀ ਗੁਰੂ ਘਰ ਇੱਕ ਕਰੋ, ਸੰਗਰਾਂਦ ਵਾਲੇ ਦਿਨ ਸੌ ਰੁਪਈਆ ਹਰ ਬੰਦਾ ਕੱਢੋ, ਘਰ ਦਾ ਮੈਂਬਰ। ਜਿਹੜਾ ਪਿੰਡ ਦਾ ਕੋਈ ਬੰਦਾ ਗਰੀਬ ਬੰਦਾ ਬਿਨਾਂ ਇਲਾਜ ਤੋਂ ਮਰਦਾ, ਬਿਨਾਂ ਘਰ ਤੋਂ ਬੈਠਾ, ਉਹਦੀ ਮਦਦ ਕਰੋ। ਫਿਰ ਆਪਾਂ ਕਹਿ ਦਿੰਦੇ ਹਾਂ ਸਾਡੇ ਬੰਦੇ ਦੂਜੇ ਧਰਮਾਂ 'ਚ ਚਲੇ ਗਏ, ਸਾਡੇ ਬੰਦੇ ਡੇਰਿਆਂ ਵੱਲ ਚਲੇ ਗਏ। ਆਪਣੇ ਬੰਦਿਆਂ ਦੀ ਬਾਂਹ ਫੜੋ ਬਾਈ। ਨਸ਼ੇ ਤੁਹਾਨੂੰ ਮਾਰਿਆ ਜਾ ਰਿਹਾ ਨਸ਼ਿਆਂ ਨਾਲ, ਗੋਲੀਆਂ ਦੇ ਕੇ ਜੀਭ 'ਤੇ ਰੱਖਣ ਵਾਲੀਆਂ, ਡੀ ਐਨ ਏ ਬਦਲਿਆ ਜਾ ਰਿਹਾ ਤੁਹਾਡਾ ਸੈਂਟਰਾਂ 'ਚ, ਉਹ ਤੋਂ ਬਚ ਜਾਓ। ਪਾਣੀ ਆਪਣੇ ਸਾਂਭ ਲਓ। ਸਾਰੇ ਮੇਰੇ ਜਿਹੜੇ ਹੋਕੇ ਨੇ ਇਹੀ ਸੁਨੇਹੇ ਨੇ। ਮੈਂ ਤੇਰਾਂ ਹਜ਼ਾਰ ਪਿੰਡ 'ਚ ਬਾਈ ਲਿਜਾਣੇ ਆ, ਘੱਟੋ ਘੱਟ ਮੈਂ ਲੋਕਾਂ ਨੂੰ ਜਾਗ ਹੀ ਲਾ ਜੂੰਗਾ।
ਹੂੰ
ਮੈਂ ਇਹ ਵੀ ਕਹਿਣਾ ਵੀ ਤੁਹਾਡੀਆਂ ਨਿਸ਼ਾਨੀਆਂ ਸਾਰੀਆਂ ਢਾਹ ਤੀਆਂ, ਗੜ੍ਹੀਆਂ, ਕਿਲੇ, ਬੁੰਗੇ, ਡਿਉੜੀਆਂ, ਹਵੇਲੀਆਂ ਢਾਹ ਤੀਆਂ। ਕਿਤਾਬਾਂ 'ਚੋਂ ਇਤਿਹਾਸ ਬਦਲੀ ਜਾਂਦੇ ਆ, ਗੁਰਬਾਣੀ 'ਚ ਗੜਬੜ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹ ਸਮਝ ਜੋ ਕਹਾਣੀ ਕਿੱਥੇ ਖੜ੍ਹੀ ਆ। ਇਹ ਸਾਰੇ ਹੋਕੇ ਮੈਂ ਦੇ ਰਿਹਾ ਬਾਈ।
ਕਿਸਾਨ ਅੰਦੋਲਨ ਬਈ ਚੱਲ ਰਿਹਾ ਵਿੱਚੇ ਆ, ਉਸ ਨੂੰ ਲੈ ਕੇ ਵੀ ਇਸ ਤਰ੍ਹਾਂ ਵੀ ਜਿਵੇਂ Lakha sidhana ਕਿਸਾਨ ਅੰਦੋਲਨ ਛੱਡ ਕੇ ਇੱਧਰ ਆ ਗਏ, ਇਸ ਤਰ੍ਹਾਂ ਦੇ ਸਵਾਲ ਵੀ ਉੱਠ ਰਹੇ ਆ ਵੀ ਇਲੈਕਸ਼ਨ ਲੜਨ ਦੀ ਕਾਹਲ ਹੋ ਗਈ।
ਨਹੀਂ ਬਾਈ, ਕਿਸਾਨ ਅੰਦੋਲਨ 'ਚ ਮੈਂ ਜਾਂਦਾ ਵੀ ਰਹਿੰਦਾ ਸਮੇਂ ਸਮੇਂ 'ਤੇ, ਅਸੀਂ ਫੇਰ ਦੁਬਾਰੇ ਟਰੈਕਟਰਾਂ ਦਾ ਕਾਫਲਾ ਲੈ ਕੇ ਜਾਣਾ, ਠੀਕ ਆ। ਉਹ ਤਾਂ ਹੁਣ ਲੰਮਾ ਜਾਊਗਾ। ਮੈਂ ਇਹ ਕਹਿਣਾ ਵੀ ਸਾਡੀ ਗੱਲ ਜਿੱਥੇ ਅਸੀਂ ਸੜਕਾਂ 'ਤੇ ਲੜ ਰਹੇ ਹਾਂ ਬਹਿ ਕੇ ਸਰਕਾਰਾਂ ਨਾਲ, ਕੋਈ ਬੰਦਾ ਸਾਡਾ ਪਾਰਲੀਮੈਂਟ 'ਚ ਨਹੀਂ ਚਾਹੀਦਾ ਆਵਾਜ਼ ਚੱਕਣ ਵਾਲਾ। ਮੈਂ ਕਹਿੰਦਾ ਇੱਕ ਕਿਉਂ, ਇੱਥੇ ਸਾਰੇ ਬੰਦੇ ਜਿਤਾ ਕੇ ਚੰਗੇ ਭੇਜੋ ਪੰਜਾਬ ਦੇ ਲੋਕ। ਸਾਡੀ ਉੱਥੇ ਹੀ ਇਹੀ ਆਵਾਜ਼ ਜਿਹੜੀ ਸੜਕਾਂ 'ਤੇ ਬੈਠ ਕੇ ਉਠਾਉਂਦੇ ਆ, ਉਹੀ ਬੰਦੇ ਸਾਡੇ ਪਾਰਲੀਮੈਂਟ ਜਾ ਕੇ ਉਠਾਉਣ ਵੀ ਦੱਸੋ ਤੁਸੀਂ ਸਾਡੇ ਨਾਲ ਕੀ ਕੀ ਰਹੇ ਹੋ। ਉਹ ਉੱਥੇ ਸਾਰਿਆਂ ਦੇ ਮੂੰਹ 'ਚ ਘੁੰਗਣੀਆਂ ਪੈਣ, ਸਾਰੇ ਚੁੱਪ ਕਰ ਜਾਂਦੇ ਆ।
ਹੂੰ
ਉੱਤੋਂ ਉੱਤੋਂ ਕਹਿੰਦੇ ਕਿਸਾਨਾਂ ਨਾਲ ਆ, ਉਧਰੋਂ ਬੀਜੇਪੀ ਗੋਲੀਆਂ ਮਾਰ ਰਹੀ ਹੈ, ਸਾਡੇ ਮੁੰਡੇ ਕੁੱਟ ਰਹੀ ਹੈ, ਅੱਖਾਂ ਭੰਨ ਰਹੀ ਹੈ, ਲੱਤਾਂ ਬਾਹਾਂ ਤੋੜ ਰਹੀ ਹੈ, ਪਰਚੇ ਦੇ ਰਹੀ ਹੈ, ਸ਼ਰੇਆਮ ਕੁੱਟ ਰਹੀ ਹੈ ਬਾਰਡਰਾਂ 'ਤੇ ਬਹਿ ਕੇ। ਤੇ ਬਾਦਲ ਕਹਿੰਦੇ ਬੀਜੇਪੀ ਨਾਲ ਸਮਝੌਤਾ ਕਰਨਾ।
ਹੋ ਰਿਹਾ ਜੀ।
ਹੋਇਆ ਹੀ ਪਿਆ ਬਾਈ, ਅੱਠ ਪੰਜ ਤੇ ਹੋਇਆ ਪਿਆ, ਅੰਦਰ ਖਾਤੇ ਸਾਰੀਆਂ ਗੱਲਾਂ ਤੈਅ ਹੋਈਆਂ ਪਈਆਂ। ਹੋਰ ਐਲਾਨ ਕਰ ਦੇਣਗੇ ਵੀਹ ਦਿਨਾਂ ਨੂੰ।
ਹੂੰ
ਇਹ ਤਾਂ ਅੰਦਰੋਂ ਖਾਤੇ ਦੇ ਇੱਕ ਹੀ ਆ, ਉਹ ਤੋਂ ਲੋਕ ਦਿਖਾਵਾ ਵੀ ਅਸੀਂ ਅੱਡੋ ਅੱਡੀ ਆ।
ਬਈ ਇੱਕ ਜਿਵੇਂ ਮੂਸੇਵਾਲੇ ਦੇ ਪਿਓ ਨੇ ਕਹਿਤਾ ਵੀ ਮੈਂ ਇਲੈਕਸ਼ਨ ਨਹੀਂ ਲੜਨਾ, ਜੇ ਲੜਦੇ ਤਾਂ ਬਠਿੰਡਾ ਤੋਂ ਕਿਵੇਂ ਲੱਖਾ ਪ- ਉਹਨਾਂ ਦੇ ਸਪੋਰਟ 'ਚ ਹੋਊਗਾ ਕਿ ਆਪ ਦੇ ਤੌਰ ਤੇ?
ਬਾਈ ਮੇਰੀ ਤਿੰਨ ਵਾਰੀ ਬਾਪੂ Balkaur singh ਨਾਲ ਗੱਲ ਹੋਈ, ਘਰੇ ਮੈਂ ਗਿਆ, ਮਾਤਾ ਨੂੰ ਮਿਲਿਆ, ਬਾਪੂ ਨੂੰ ਮਿਲਿਆ। ਮੈਂ ਕਿਹਾ ਵੀ ਤੁਸੀਂ ਜੇ ਲੜੋਗੇ ਮੈਂ ਨਹੀਂ ਲੜਦਾ।
ਹੂੰ
ਤਿੰਨ ਵਾਰੀ ਮੈਂ ਪੁੱਛ ਕੇ ਆਇਆ, ਉਹ ਮੈਨੂੰ ਤਿੰਨੇ ਵਾਰੀ ਜਵਾਬ ਦੇ, ਕਹਿੰਦੇ ਵੀ ਅਸੀਂ ਚੋਣ ਨਹੀਂ ਲੜਨੀ। ਮਾਤਾ ਨੇ ਮੈਨੂੰ ਕਿਹਾ, ਕਹਿੰਦੀ ਪੁੱਤ ਅਸੀਂ ਚੋਣ ਨਹੀਂ ਲੜਨੀ, ਤਾਂ ਮੈਂ ਮੈਦਾਨ 'ਚ ਉਤਰਿਆ ਬਾਈ।
ਤੇ ਜੇ ਲੜਨਗੇ ਤਾਂ ਫਿਰ?
ਕੋਈ ਗੱਲ ਨਹੀਂ, ਫਿਰ ਆਪਾਂ ਦੇਖਾਂਗੇ, ਪਰ ਮੈਂ ਪੁੱਛ ਕੇ ਮੈਦਾਨ 'ਚ ਉਤਰਿਆ।
ਹੂੰ
ਮੈਂ ਇਸ ਤੋਂ ਪਹਿਲਾਂ ਤਲਵੰਡੀ ਸਾਬੋ ਦਾ ਹਲਕਾ ਸਾਰਾ ਕੱਢ ਚੁੱਕਿਆ, ਬਠਿੰਡਾ ਦਿਹਾਤੀ ਸਾਰਾ ਕੱਢ ਚੁੱਕਿਆ, ਅੱਧੋਂ ਜ਼ਿਆਦਾ ਮੈਂ ਲੰਬੀ ਕੱਢ ਚੁੱਕਿਆ। ਮੈਨੂੰ ਮਹੀਨਾ ਸਵਾ ਮਹੀਨਾ ਹਲਕੇ 'ਚ ਫਿਰਦੇ ਨੂੰ ਹੋ ਗਿਆ, ਰੋਜ਼ ਹਰ ਪਿੰਡ ਮੈਂ ਕੱਢਦਾ, ਘੰਟਾ ਘੰਟਾ ਹਰ ਪਿੰਡ 'ਚ ਮੈਂ ਬੋਲਦਾ, ਜਿੱਥੇ ਰਾਤ ਪੈਂਦੀ ਉੱਥੇ ਕੱਟਦਾ ਵੀ ਹਾਂ, ਉੱਥੇ ਹੀ ਰਹਿ ਰਿਹਾ ਮੈਂ। ਮੈਂ ਲਗਾਤਾਰ ਪ੍ਰਚਾਰ 'ਤੇ ਆ। ਤਾਂ ਕੋਈ ਗੱਲ ਨਹੀਂ, ਮੈਂ ਉਹਨਾਂ ਦਾ ਉਹ ਮੇਰੇ ਆ ਯਾਰ। ਉਹ ਚਲੋ ਪਰਮਾਤਮਾ ਨੇ ਸੁਣੀ ਆ ਦੁਬਾਰੇ, ਮਾੜਾ ਮੋਟਾ ਜ਼ਖਮਾਂ 'ਤੇ ਮਲ੍ਹਮ ਲੱਗੀ ਆ ਕਿ ਮੂਸੇਵਾਲੇ ਦੀ ਮੌਤ ਤੋਂ ਬਾਅਦ ਦੁਬਾਰਾ ਖੁਸ਼ੀ ਉਸ ਪਰਿਵਾਰ ਨੂੰ ਮਿਲੀ ਆ। ਪਰਮਾਤਮਾ ਉਸ ਬੱਚੇ ਨੂੰ ਤੰਦਰੁਸਤੀ ਦੇਵੇ, ਉਸ ਪਰਿਵਾਰ ਨੂੰ ਖੁਸ਼ੀਆਂ ਦਾ ਵਧੀਆ ਮੌਕਾ ਮਿਲਿਆ, ਵਧੀਆ ਗੱਲ ਹੋਈ ਹੈ। ਪੂਰੀ ਦੁਨੀਆ ਨੇ ਵਧਾਈ ਦਿੱਤੀ ਹੈ ਤੇ ਪੂਰੀ ਦੁਨੀਆ ਦੀ ਅੱਖ ਰੋਈ ਸੀ ਚੜ੍ਹਦੇ ਲਹਿੰਦਿਆਂ 'ਚ ਜਿੱਦੇ ਮੂਸੇਵਾਲੇ ਦੀ ਮੌਤ ਹੋਈ ਹੈ।
ਹੂੰ
ਹੁਣ ਖੁਸ਼ੀ ਦੇ ਹੰਝੂ ਵੀ ਲੋਕਾਂ ਦੀਆਂ ਅੱਖਾਂ 'ਚ ਆਏ ਆ। ਬਹੁਤ ਵਧੀਆ ਹੋਇਆ ਪਰਿਵਾਰ ਨੂੰ। ਪਰ ਲੜਾਂਗੇ ਬਾਈ ਚੋਣ, ਕੋਈ ਗੱਲ ਨਹੀਂ। ਬਾਕੀ ਪਰਮਾਤਮਾ 'ਤੇ ਹੈ, ਬਾਕੀ ਲੋਕਾਂ 'ਤੇ ਹੈ ਕਿ ਲੋਕ ਮੇਰੀ ਗੱਲ ਨੂੰ ਕਿੰਨਾ ਕੁ ਸਮਝ ਪਾਉਂਦੇ ਆ ਜਾਂ ਕਿੰਨੀ ਕੁ ਪੱਲੇ ਪੈਂਦੇ ਆ। ਹੁਣ ਸਾਡੇ ਗੱਲ ਕਿੱਥੇ ਖੜ੍ਹਦੀ ਆ ਕਿ ਇੱਥੇ ਇਸ ਪਿੰਡ 'ਚ ਇੱਕ ਮੁੰਡਾ ਮੈਨੂੰ ਕਹਿੰਦਾ ਕਿ ਬਾਦਲ ਸਾਹਿਬ ਨੇ ਸਾਡੇ ਗਲੀਆਂ ਬਣਾਤੀਆਂ ਜੀ, ਸਾਡੇ ਜੀ ਨਾਲੀਆਂ ਬਣਾਤੀਆਂ, ਸਾਡੇ ਸੜਕਾਂ ਬਣਾਤੀਆਂ।
ਹੂੰ
ਮੈਂ ਕਿਹਾ ਪੰਥ ਦਾ, ਕੌਮ ਦਾ, ਪੰਜਾਬ ਦਾ ਘਾਣ ਕਿੱਡਾ ਵੱਡਾ ਕਰਤਾ। ਨਾਲੇ ਗਲੀਆਂ ਨਾਲੀਆਂ ਸੜਕਾਂ ਜਿਹੜੀਆਂ ਬਣਾਉਣੀਆਂ, ਕੱਸੀਆਂ ਸੂਏ, ਬਾਦਲ ਨੇ ਜੇਬ 'ਚੋਂ ਬਣਾਤਾ, ਬਾਲਾਸਰ ਫਾਰਮ ਵੇਚ ਵੇਚ ਕੇ ਬਣਾਤਾ, ਕਿ ਭਗਵੰਤ ਆਪਣੀ ਜੇਬ 'ਚੋਂ ਬਣਾ ਦੂ, ਕਿ ਕਾਂਗਰਸੀ ਕੈਪਟਨ ਆਪਣੀ ਜੇਬ 'ਚੋਂ ਬਣਾ ਗਿਆ, ਚੰਨੀ ਆਪਣੀ ਜੇਬ 'ਚੋਂ ਬਣਾ ਗਿਆ। ਸਾਡੇ ਟੈਕਸ ਦੇ ਪੈਸੇ ਆ ਉਹ ਖਜ਼ਾਨੇ ਜਾਣੇ, ਉਹ ਸਾਡੇ 'ਤੇ ਲੱਗਣੇ ਆ। ਅਸਲ ਦੂਰਅੰਦੇਸ਼ੀ ਕਿੱਥੇ ਖੜ੍ਹੀ ਲੀਡਰ ਦੀ, ਆਉਣ ਵਾਲੀਆਂ ਨਸਲਾਂ ਨੂੰ ਕਿਵੇਂ ਆਪਾਂ ਬਚਾਉਣਾ, ਉੱਥੇ ਸਾਡੀ ਸੋਚ ਨਹੀਂ ਆ। ਅਸੀਂ ਹਲੇ ਵੀ ਗਲੀਆਂ ਨਾਲੀਆਂ ਤੱਕ ਹੀ ਖੜ੍ਹੇ ਆ ਬਾਈ।
ਆਰਥਿਕ ਤੌਰ ਤੇ ਬਾਈ ਕਿਸ ਤਰੀਕੇ ਨਾਲ ਫਿਰ ਮੈਨੇਜ ਕਰ ਰਹੇ ਹੋ ਇਸ ਸਭ ਨੂੰ?
ਦਸ ਦਸ ਰੁਪਈਏ ਦੀ ਬਾਈ ਪਰਚੀ ਇੱਕ ਮੈਂਬਰਸ਼ਿਪ ਰੱਖੀ ਹੋਈ ਹੈ ਪਿੰਡ 'ਚ। ਹਰ ਪਿੰਡ ਜਾਂਦੇ ਹਾਂ, ਲੋਕ ਬਹੁਤ ਵਧੀਆ ਤਰੀਕੇ ਨਾਲ, ਕੋਈ ਦਸ ਰੁਪਈਏ, ਅਸੀਂ ਤਾਂ ਦਸ ਹੀ ਲੈਂਦੇ ਹਾਂ, ਕੋਈ ਵੀਹ ਤੀਹ ਪੰਜਾਹ ਵੀ ਦੇ ਦਿੰਦਾ, ਉਹ ਤੇਲ ਦਾ ਖਰਚਾ ਨਿਕਲ ਜਾਂਦਾ ਬਾਈ।
ਹੂੰ
ਹੋਰ ਅਸੀਂ ਮੈਂ ਲੋਕਾਂ ਨੂੰ ਕਹਿੰਦਾ ਬਾਈ ਅਸੀਂ ਕੋਈ ਬਾਹਲੇ ਤਕੜੇ ਘਰ ਨਹੀਂ, ਕੋਈ ਲੈਂਡ ਲਾਰਡ ਨਹੀਂ ਹੈਗੇ, ਤੁਹਾਡੇ ਵਰਗੇ ਦਰਮਿਆਨੇ ਘਰਾਂ 'ਚੋਂ ਬਾਈ ਦਸ ਦਸ ਰੁਪਈਏ ਤਾਂ ਪਰਚੀ ਤਾਂ ਰੱਖਿਆ ਵੀ ਤੇਲ ਦਾ ਖਰਚਾ ਨਿਕਲ ਜਾਂਦਾ। ਹੋਰ ਹੋਰ ਸਾਡਾ ਕੀ ਖਰਚਾ? ਅਸੀਂ ਕਿਹੜਾ ਕੋਈ ਬਾਦਲਾਂ ਵਾਂਗੂ ਜਾਂ ਰਾਜ ਵੜਿੰਗ ਵਾਂਗੂ ਜਾਂ ਇੱਥੇ ਕੋਈ ਖੁੱਡੀਆਂ ਵਾਂਗੂ ਕੋਈ ਬਹੁਤ ਵੱਡਾ ਤਾਮ ਝਾਮ ਲਈ ਫਿਰਦੇ, ਪੰਜਾਹ ਪੰਜਾਹ ਗੱਡੀਆਂ ਲਈ ਫਿਰਦੇ ਹੈ ਨਾ। ਇੱਕ ਅੱਧੀ ਗੱਡੀ ਹੁੰਦੀ ਹੈ, ਇੱਕ ਗੱਡੀ ਬੋਲਣ ਵਾਲੀ ਹੁੰਦੀ ਹੈ, ਉਹਦੇ ਨਾਲ ਖਰਚਾ ਖੁਰਚਾ ਨਿਕਲ ਜਾਂਦਾ ਬਾਈ।
ਠੀਕ ਹੈ ਬਾਈ ਜੀ, ਧੰਨਵਾਦ ਬਹੁਤ ਬਹੁਤ।